ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਜੀਤ ਸਰਪੰਚ ਉਹਨਾਂ ਕੋਲ ਆਪਾਂ ਆਏ ਹਾਂ। ਤੇ
ਜ਼ਿਲ੍ਹੇ ਵਾਲਾ ਜੀ ਸਾਡੀ।
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਸੂਈਆਂ ਸਵਾਈਆਂ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਜਰਸੀ ਕ੍ਰੋਸ 'ਚ ਆ ਦੋਵੇਂ, ਜਿਹੜੀਆਂ ਗਰਮੀ 'ਚ ਚੋਣ ਵਾਲੀਆਂ ਗਾਵਾਂ ਵਾ। ਤੇ ਬਾਕੀ ਗੱਲਬਾਤ ਤੁਹਾਨੂੰ ਕਰਦੇ ਹਾਂ। ਇਹ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਵੀ ਦੋਵੇਂ ਸੂਈਆਂ ਵਾ, ਸੂਈਆਂ ਦੀ ਇੱਥੇ ਆ ਕੇ ਆਪਣੀ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਫਿਰ।
ਹਾਂ, ਹਰਜੀਤ ਸਿੰਘ, ਪਿੰਡ ਰਾਏਪੁਰ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਸੱਤ ਸੌ ਅਠੱਤਰ ਬਿਆਸੀ ਸੱਤ ਸੌ ਛਿਹੱਤਰ।
ਠੀਕ ਹੈ।
ਹਾਂਜੀ ਹਾਂਜੀ, ਦੋ ਹੀ ਹੈ, ਸੂਈਆਂ ਦੋਵੇਂ।
ਦੋ ਫਿਰ। ਠੀਕ ਹੈ।
ਹਾਂਜੀ।
ਭਾਅ ਜਾਇਜ਼ ਹੀ ਕਰਦੇ ਨੇ ਅੱਜ?
ਹਾਂ, ਜਾਇਜ਼ ਹੀ ਹੈ ਮੁੱਲ ਤੇ।
ਅੱਛਾ, ਤੇ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ,
ਹਾਂਜੀ। ਹੂੰ।
ਜਰਸੀ ਕ੍ਰੋਸ 'ਚ ਹੀ ਆ ਵੀ।
ਹਾਂ, ਸਾਹੀਵਾਲ ਦਾ ਰੱਖਦੀ ਹੈ ਵੱਖ ਬਾਕੀ ਹੁਣ ਕੋਈ ਨਿਆਣਾ ਨਹੀਂ ਪਾਉਣਾ ਪੈਂਦਾ, ਸੀਲ ਠੰਡੀ ਬਿਲਕੁਲ।
ਠੀਕ ਹੈ। ਅੱਛਾ, ਠੰਡੀ ਸੀਲ ਆ।
ਹਾਂ ਹਾਂ।
ਠੀਕ ਹੈ। ਕਿੰਨੇ ਚਿਰ ਦੀ ਸੂਈ ਆ?
ਇਹਨੂੰ ਅੱਜ ਹੋ ਗਿਆ ਪੰਜਵਾਂ ਛੇਵਾਂ ਦਿਨ, ਬੋਲੇ 'ਚ ਹੀ ਅਜੇ।
ਅੱਛਾ।
ਬਸ ਪੰਦਰਾਂ ਸੋਲਾਂ ਲੀਟਰ ਬੋਲਾ ਤਿਆਰ ਕਰ ਗਈ ਤੇ ਬਾਕੀ ਹੁਣ ਅੱਜ ਕੱਲ੍ਹ ਤੁਹਾਨੂੰ ਪਤਾ ਪੱਠੇ ਵੀ ਨਹੀਂ, ਤੂੜੀ 'ਤੇ ਚੱਲਣ ਡਿਆ ਕੰਮ।
ਹਾਂਜੀ ਹਾਂਜੀ।
ਤੇ ਬਾਕੀ ਸਾਈ ਦੁੱਧ ਵੀ ਤਾਂ ਸਾਹੀਵਾਲ ਦਾ ਪੱਖ ਰੱਖਦੀ ਆ, ਤੇ ਮੱਝਾਂ ਵਰਗਾ ਹੁੰਦਾ, ਮੱਝ ਹੀ ਇੱਕ ਹਿਸਾਬ ਦੀ।
ਅੱਛਾ। ਤੇ ਹੁਣ ਘਰੋਂ ਕਿੰਨਾ ਦੁੱਧ ਚਵਾ ਦੋਗੇ ਤੇ?
ਹੁਣ ਪੰਦਰਾਂ ਸੋਲਾਂ ਲੀਟਰ ਬੋਲਾ ਹੈਗਾ ਵਾ।
ਅੱਛਾ, ਪੰਦਰਾਂ ਸੋਲਾਂ ਲੀਟਰ ਚਵਾ ਦੋਗੇ ਘਰੋਂ।
ਆ ਤੇ ਥਣ ਚੱਡਾ ਜਿਹੜਾ ਲੱਗਾ ਸਾਡਾ, ਚਲੋ ਭਾਵੇਂ ਜਿੱਦਾਂ ਮਰਜ਼ੀ ਗਰਮੀ ਗੁਰਮੀ ਆ, ਵੀਹ ਕਿਲੋ ਕਰ ਦੂਗੀ ਆਰਾਮ ਨਾਲ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ।
ਬਾਕੀ ਥਣ ਜਿਹੜਾ ਕਾਫੀ ਕਮਾਲ ਦਾ ਵਾ। ਹਾਂ ਦੇਖ ਸਾਡੇ ਬਿਲਕੁਲ ਦੂਰ ਦੂਰ ਜਿਹੜਾ ਥਣ ਲੱਗਾ ਤੇ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ ਜਿਹੜਾ। ਉੱਤਰ ਹੈ ਠੰਡੀ ਸੀਲ ਆ। ਮਗਰ ਕੀ ਹੈ ਇਹਦੇ? ਬੱਚਾ ਮਗਰ ਇਹਦੇ ਬੱਚਾ। ਬਾਕੀ ਇਹੋ ਜਿਹੀਆਂ ਗਾਵਾਂ ਦੀ ਫੈਟ ਵੀ ਚੰਗੀ ਹੁੰਦੀ ਆ ਤੇ ਦੁੱਧ ਵੀ ਮੱਝਾਂ ਵਰਗਾ ਹੁੰਦਾ। ਬਾਕੀ ਸੂਈ ਸਵਾਈ ਆ, ਦੁੱਧ ਦੀ ਚਵਾਈ ਇਹਦੀ ਹੋ ਜਾਣੀ ਹੈ। ਝੱਬੂ ਦਾ ਥੋੜਾ ਜਿਹਾ ਕਰਦੀ ਹੈ, ਬੱਚੇ ਦੀ ਵੀ ਖਿੱਚ ਥੋੜੀ ਜ਼ਿਆਦਾ ਕਰਦੀ ਹੈ।
ਇਹ ਕਰਦੀ ਆ, ਬਾਕੀ ਕੋਈ ਨਿਆਣਾ ਭਾਵੇਂ ਪਾਲੇ ਤੇ ਭਾਵੇਂ ਨਾ ਪਾਲੇ, ਵੇਖ ਲਓ ਇੰਨੀ ਠੰਡੀ ਸੀ।
ਅੱਛਾ,
ਹਾਂ, ਚਵਾਈ ਵੇਖੋ ਲੱਗੀ ਕਿਤੇ।
ਹਾਂ ਵੇਖੋ,
ਹਾਂ, ਦੇਖ ਸਕਦੇ ਅਗਲੇ ਥਣਾਂ ਦਾ ਚਵਾ ਬਿਲਕੁਲ ਸਾਫ਼ ਹੈ ਜਿਹੜਾ,
ਇਹ ਵੇਖ ਲਓ ਮਗਰਲੇ।
ਤੇ ਆ ਪਿਛਲੇ ਥਣਾਂ ਦਾ ਚਵਾ ਵੀ ਜਿਹੜਾ ਦੇਖ ਸਕਦੇ। ਕਿੰਨਾ ਰੱਖੀਏ ਫਿਰ ਇਹਦਾ ਮੁੱਲ ਆਪਾਂ?
ਮੁੱਲ ਜੀ ਜਿੱਦਾਂ ਵੀ ਜੀ ਪਲੀ ਜੁੜੀ ਹੈ, ਥਣ ਚੱਡੇ ਵਾਲੀ ਹੈ, ਦੁੱਧ ਦੇ ਹਿਸਾਬ ਨਾਲ ਜਿੱਦਾਂ ਮਈਆਂ ਸਾਗਾ ਦੁੱਧ ਆ, ਭਾਵੇਂ ਸੱਠ ਪੈਂਹਠ ਕਰ ਲਈਏ, ਬਾਕੀ ਆਪਾਂ ਦੇ ਦਾਂਗੇ ਜਾਇਜ਼ ਹੀ, ਅਠਤਾਲੀ ਹਜ਼ਾਰ ਦੀ ਦੇ ਦਾਂਗੇ।
ਅੱਛਾ ਅੱਛਾ, ਅਠਤਾਲੀ ਹਜ਼ਾਰ ਦੀ ਦੇ ਦੋਗੇ, ਬਾਕੀ ਥੋੜ੍ਹੀ ਬਹੁਤ ਛੋਟ ਮੌਕੇ ਤੇ ਕਰ ਦੋਗੇ ਹੋਰ।
ਹਾਂਜੀ ਹਾਂਜੀ, ਉਹਦਾ ਥੋੜ੍ਹਾ ਬਹੁਤਾ ਮਾਣ ਹੋ ਜਾਊਗਾ। ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਹੁਣ ਆ ਵੀ ਤਾਜ਼ੀ ਸੂਈ ਜਾਪਦੀ ਆ।
ਇਹ ਹਾਂਜੀ, ਇਹ ਪਹਿਲਾਂ ਨੂੰ ਅਸੀਂ ਪਲੂਣ ਹੀ ਸੂਈ ਹੈ, ਪਰਸੋਂ ਸੂਈ ਹੈ ਜੀ।
ਹਾਂ ਦੇਖੋ, ਬਿਲਕੁਲ ਤਾਜ਼ਾ ਨਾੜੂ ਜਿਹੜਾ ਨਾਲ ਆ। ਕਿੰਨਵਾਂ ਸੂਆ ਸੂਈ ਆ?
ਇਹ ਪਹਿਲਾ ਸੂਆ ਸੂਈ ਹੈ ਜੀ।
ਅੱਛਾ, ਪਹਿਲਾ ਸੂਆ ਸੂਈ ਹੈ।
ਹਾਂਜੀ, ਇਹ ਆ ਇਹਨੂੰ ਅੱਜ ਤੀਜਾ ਦਿਨ ਹੀ ਹੋਇਆ ਜੀ, ਬੋਲੀ ਜੀ ਹੈ।
ਕਿੰਨੇ ਕੁ ਚਿਰ ਦੀ ਸੂਈ ਹੈ? ਅੱਛਾ, ਇਹ ਵੀ ਅਜੇ ਬੋਲੇ 'ਚ ਹੀ ਆ ਗਏ।
ਹਾਂਜੀ, ਥੋੜ੍ਹੀ ਮਗਰ ਭਲ ਭੁਲ ਵੀ ਹੈਗੀ ਹੈ ਥਣਾਂ ਨੂੰ, ਬਾਕੀ ਥਣ ਪਸਮ ਕੇ ਕੱਢ ਜਾਂਦੀ ਪੂਰਾ।
ਹਾਂਜੀ, ਠੀਕ ਹੈ।
ਹਾਂਜੀ, ਇਹਦੇ ਕੋਲ ਹੈਗਾ ਜੀ ਨੌ ਕੁ ਲੀਟਰ, ਪਰਸੋਂ ਹੀ ਸੂਈ ਹੈ ਜੇ।
ਇਹਦੇ ਕੋਲ ਕਿੰਨਾ ਕੁ ਬੋਲਾ ਅੱਜ? ਅੱਛਾ, ਇਹ ਕਿੰਨਾ ਕਰੀ ਜਾਊਗੀ?
ਇਹ ਹੈਗੀ ਇਹ ਵੀ ਜਰਸੀ ਕ੍ਰੋਸ ਆ, ਚਲੋ ਬਾਰਾਂ ਤੇਰਾਂ ਕਿੱਲੋ ਕਰੀ ਜਾਊ ਉਹਦੇ ਆਰਾਮ ਨਾਲ ਹੀ।
ਅੱਛਾ, ਠੀਕ ਹੈ।
ਹਾਂਜੀ,
ਤੇ ਥਣ ਇਹਦੇ ਵੀ ਆਪਾਂ ਦੇਖ ਸਕਦੇ, ਬਾਕੀ ਪਸਮਾ ਕੇ ਜਿਹੜਾ ਵਧੀਆ ਹੱਥ 'ਚ ਆਉਣ ਵਾਲਾ ਤੇ ਕਰ ਜਾਣਾ ਇਹਨੇ।
ਬਾਕੀ ਠੰਡੀ ਸੀਜ਼ਨ ਜੇ ਭਾਵੇਂ ਛੜਾ,
ਅਜੇ ਉਹਨੇ ਇੱਕ ਹੀ ਭਲਾ ਹਵਾਨੇ ਤੇ ਹੈਗੀਆਂ ਵਾ। ਤੋਰੋ ਫਿਰ ਇਹਨਾਂ ਨੂੰ। ਬਾਕੀ ਇਹ ਵੀ ਜਿਹੜਾ ਭਲਾ ਲੱਥ ਗਈਆਂ ਤੇ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਵਧੀਆ ਬਣ ਜਾਣਾ।
ਬਾਕੀ ਛੜਾ ਛੁੜਾ ਭਾਵੇਂ ਬੱਧੀਆਂ ਡਰਦੇ ਆ ਪਹਿਲਾਂ ਵਾਲੇ ਬੰਨ੍ਹ ਦਿੰਦੇ, ਬਾਕੀ ਇਹਨੂੰ ਬ- ਬੱਚਾ ਵੰਗਾ ਪਾਉਣ ਦੀ ਵੀ ਲੋੜ ਨਹੀਂ, ਠੰਡੀ ਸੀਲ ਹੈ।
ਅੱਛਾ, ਬਿਨਾਂ ਰੱਸੀ ਤੋਂ ਹੀ ਆ, ਠੰਡੀ ਸੀਲ ਆ ਕਹਿੰਦੇ।
ਹਾਂਜੀ, ਬਿਨਾਂ ਰੱਸੀ ਤੋਂ ਹੀ। ਹਾਂਜੀ,
ਬਾਕੀ ਉਸ ਤਰ੍ਹਾਂ ਚਲੋ
ਗਰਮੀ ਵਾਲੀ ਆ।
ਨਿੱਗਰ ਜਰਸੀ ਆ।
ਚਲਾ ਮਰ ਬੰਦੀ ਬਣਾ ਕੇ
ਬੱਚਾ ਲਾ ਕੇ ਕਹਿੰਦੇ ਵਿਖਾ ਦਈਏ ਇੱਕ ਵਾਰੀ, ਪਤਾ ਲੱਗ ਜਾਂਦਾ ਵੀ ਕੋਈ ਔਲ ਉਲ ਤਾਂ ਨਹੀਂ ਕਰਦੀ।
ਬਣਾ ਕੇ ਨਾ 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 ਬੰਦ। ਆ ਦੇਖੋ, ਠੰਡੀ ਸੀਲ ਦੇ, ਲੱਤ ਨਹੀਂ ਲਾਉਂਦੀ ਕਿਤੇ, ਕੋਈ ਗੱਲ ਨਹੀਂ ਬਾਹਰ ਨਹੀਂ ਚੁਆ ਵੀ ਹਲੋ, ਬਾਕੀ ਪਸਮ ਕੇ ਸਾਨ ਕਰ ਜੂਗੀ।
ਅਜੇ ਪਸਮੀ ਨਹੀਂ ਆ ਪੂਰੀ ਖੁੱਲ ਕੇ।
ਹਾਂ ਹਾਂ, ਬਾਕੀ ਸੀਲ ਠੰਡੀ ਬਿਲਕੁਲ ਜੀ, ਰੱਸੀ ਰੁੱਸੀ ਪਾਉਣ ਦੀ ਕੋਈ ਲੋੜ ਨਹੀਂ।
ਠੀਕ ਹੈ, ਕੋਈ ਰੱਸੀ ਪਾਉਣ ਦੀ ਲੋੜ ਨਹੀਂ ਹੈ, ਇੱਦਾਂ ਹੀ ਆ।
ਹਾਂਜੀ, ਛੜਾ ਚਲੋ ਪਹਿਲਾਂ ਦੇ ਵੈਸੇ ਬੰਨ੍ਹ ਦਿੰਦੇ ਕਈ, ਪਤਾ ਨਹੀਂ ਹੁੰਦਾ ਸ਼ਰਮ ਨਿਕਲ ਆਉਣ।
ਹਾਂਜੀ, ਤੇ ਇਹਦਾ ਮੁੱਲ ਫਿਰ
ਇਹਦਾ ਮੁੱਲ ਜਾਇਜ਼ ਹੀ ਹੈ ਵੀਰ ਜੀ, ਬਤਾਲੀ ਹਜ਼ਾਰ।
ਕਿੰਨਾ ਕੁ? ਬਤਾਲੀ ਹਜ਼ਾਰ।
ਹਾਂਜੀ, ਹਾਂ, ਮਾ ਉਹ ਮਾਨ ਤਾਨ ਹੋ ਜੂਗਾ।
ਬਾ ਬਾਕੀ ਮੌਕੇ 'ਤੇ ਹੋਰ ਕਰ ਦੋਗੇ?
ਹਾਂਜੀ ਹਾਂਜੀ ਹਾਂਜੀ, ਬਸ ਮਿਹਰਬਾਨੀ ਹੋ ਬਸ।
ਚਲੋ ਕੋਈ ਫੋਨ ਲਾਊਗਾ ਤੇ। ਤੇ ਠੀਕ ਹੈ, ਹੋਰ ਕੁਛ ਕਹਿਣਾ ਫਿਰ? ਠੀਕ ਹੈ ਜੀ, ਚਲੋ ਬਾਕੀ ਇਹ ਆ ਵੀ ਦੋਵੇਂ ਸੂਈਆਂ ਸਵਾਈਆਂ,
ਹਾਂਜੀ। ਹਾਂ।
ਸੂਈਆਂ ਦੀ ਆਪਣੀ ਇੱਥੇ ਆ ਕੇ ਆਪਣੀ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ।